ਕਰ ਦਿੱਤੀ ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦਾ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱ- ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ ਦੇ ਬਾਲਿਆਂ ਹੋਏ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਕੇ ਜਾ ਕਰਨੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਉਸੇ ਦਾ ਚੰਦੂ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਉਹਦੇ ਵਿੱਚ ਸਾਰਾ ਜਾਇਜ਼ਾ ਲਏ ਜਿਹੜੇ ਹਾਲਾਤ ਨੇ।
ਤੁਸੀਂ ਦੇਖਿਆ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਦੱਸਿਆ ਉਹਨਾਂ ਨੂੰ, ਦੱਸਿਆ। ਅਸੀਂ ਬਹਿ ਕੇ ਕਰਦੇ ਹਾਂ।
ਬਾਕੀ ਸਰ, ਕੋਈ ਗੱਲ ਨਹੀਂ, ਆਪਣਾ ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ। ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਅਸੀਂ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕਰਤੀ ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚੇ।
ਮੈਂ ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਤੋਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ। ਜਾਂ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਂ ਮੈਂ ਕਹਿੰਦਾ ਹੁੰਦਾ ਨਲਾਇਕ ਸਰਕਾਰ। ਚਲੋ ਜੀ, ਚਲੋ। ਸਵੇਰੇ ਚਾਲੀ ਟਰਾਲੀਆਂ ਤਾਂ ਅਸੀਂ ਚਾਲੀ ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ ਹੁਣ, ਤਿੰਨ ਚਾਰ ਸੌ ਫੀਟ ਦੀ ਬੋਰੀ ਭੇਜਦੇ ਹਾਂ।
ਦੋ ਮਿੰਟ, ਦੋ ਮਿੰਟ।
ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ ਉਹਦੇ ਟਰੱਕ ਇੱਕ ਦੋ ਮੈਂ ਵੱਡੇ ਮੰਗਾਉਣਾ ਟਰਾਲੇ ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ, ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ?
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈਆਂ ਜੀ, ਚਾਰ ਟਰਾਲੀਆਂ ਭਰ ਕੇ
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੇ ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਉਹਨਾਂ ਦੇ ਕੱਚੇ ਕੋਠੇ ਵੀ ਬਾਦਲ ਸਾਹਿਬ ਚੋਂਦੇ ਆ ਜੀ। ਠੀਕ ਆ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤੁਹਾਨੂੰ ਤਰਪਾਲਾਂ,
ਤਰਪਾਲਾਂ ਤਰਪਾਲਾਂ।
ਹਾਂਜੀ,
ਆਪਾਂ ਮੱਛਰਦਾਨੀਆਂ, ਤਰਪਾਲਾਂ। ਮੈਂ ਸਵੇਰੇ ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ, ਅਸੀਂ ਪਹੁੰਚਾ ਦਾਂਗੇ।
ਥੋੜੀ ਜਿਹੀ ਅੱਗੇ ਆਲੇ ਵੀ ਬੀਬੀਆਂ।
ਆ ਬੀਬੀਆਂ ਨੇ, ਸਤਿ ਸ਼੍ਰੀ ਅਕਾਲ ਜੀ। ਚਲੋ
ਉਹ ਮੋੜ ਲਿਓ ਨਾਲੇ ਉੱਥੋਂ
ਕਿੱਥੇ ਨਹੀਂ, ਅੱਗੇ ਨਹੀਂ ਜਾਣਾ ਹੁਣ, ਬੀਬੀਆਂ ਨੂੰ ਮਿਲਾ ਲਓ ਬਸ, ਠੀਕ ਹੈ।
ਤੁਸੀਂ ਐਂ
ਨਹੀਂ, ਅੱਗੇ ਨਹੀਂ ਜਾਣਾ।
ਮੈਂ ਹੁਣੇ ਬੱਬੇ ਵਾਲੀ ਸਾਹਿਬ ਭੇਜਣਾ ਕੱਲ ਸ਼ਾਮ ਤੱਕ। ਆ ਪੱਕੀ ਕਰ ਦਿੱਤੀ ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦਾ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱ- ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ ਦੇ ਬਾਲਿਆਂ ਹੋਏ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਕੇ ਜਾ ਕਰਨੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਉਸੇ ਦਾ ਚੰਦੂ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਉਹਦੇ ਵਿੱਚ ਸਾਰਾ ਜਾਇਜ਼ਾ ਲਏ ਜਿਹੜੇ ਹਾਲਾਤ ਨੇ।
ਤੁਸੀਂ ਦੇਖਿਆ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਦੱਸਿਆ ਉਹਨਾਂ ਨੂੰ, ਦੱਸਿਆ। ਅਸੀਂ ਬਹਿ ਕੇ ਕਰਦੇ ਹਾਂ।
ਬਾਕੀ ਸਰ, ਕੋਈ ਗੱਲ ਨਹੀਂ, ਆਪਣਾ ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ। ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਅਸੀਂ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕਰਤੀ ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚੇ।
ਮੈਂ ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਚ ਹਾਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ। ਜਾਂ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਂ ਮੈਂ ਕਹਿੰਦਾ ਹੁੰਦਾ ਨਲਾਇਕ ਸਰਕਾਰ। ਚਲੋ ਜੀ, ਚਲੋ। ਸਵੇਰੇ ਚਾਲੀ ਟਰਾਲੀਆਂ ਤਾਂ ਅਸੀਂ ਚਾਲੀ ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ ਹੁਣ।
ਦੋ ਮਿੰਟ, ਦੋ ਮਿੰਟ।
ਹਾਂਜੀ ਹਾਂਜੀ। ਤਿੰਨ ਚਾਰ ਸੌ ਫੀਟ ਦੀ ਬੋਰੀ ਭੇਜਦੇ ਹਾਂ। ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ ਉਹਦੇ ਟਰੱਕ ਕਦੋਂ ਮੈਂ ਵੱਡੇ ਮੰਗਾਉਣਾ ਟਰਾਲੇ। ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ, ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ?
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈ ਦੀਆਂ ਜੀ, ਚਾਰ ਟਰਾਲੀਆਂ ਭਰ ਕੇ ਉਹਨਾਂ ਦੇ ਕੱਚੇ ਕੋਠੇ ਵੀ ਬਾਦਲ ਸਾਹਿਬ ਚੋਣ ਦੇ ਆ ਜੀ।
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੇ ਗੱਲ- ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਠੀਕ ਹੈ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤੁਹਾਨੂੰ ਤਰਪਾਲਾਂ,
ਤਰਪਾਲਾਂ ਤਰਪਾਲਾਂ।
ਹਾਂਜੀ।
ਆਪਾਂ ਮੱਛਰਦਾਨੀਆਂ, ਤਰਪਾਲਾਂ। ਮੈਂ ਸਵੇਰੇ ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ। ਅਸੀਂ ਪਹੁੰਚਾ ਦਾਂਗੇ।
ਬਾਦਲ ਸਾਹਿਬ ਥੋੜੀ ਜਿਹੀ ਅੱਗੇ ਆ ਜਾਓ ਵੀ ਉੱਥੇ ਬੀਬੀਆਂ
ਆ ਬੀਬੀਆਂ ਨੇ, ਸਤਿ ਸ਼੍ਰੀ ਅਕਾਲ ਜੀ। ਚਲੋ
ਆਜੋ ਮੇਰੇ ਆਪਾਂ
ਪੂਰੇ ਕੰਕਰੀਟ ਦੇ ਜਿਵੇਂ ਹੁੰਦਾ ਡੈਮ।
ਸਾਡੇ ਪੰਦਰਾਂ ਵੀਹ ਘਰ ਕੱ- ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ 'ਚ ਬਾਲਿਆਂ ਵਾਲੇ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਕੇ ਜਾ ਕਰਦੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਰੋਸੇ ਦਾ, ਚਰਗੁੰਡਾ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਆਉਂਦੇ ਵੇਖ ਕੇ ਸਾਰਾ ਜਾਇਜ਼ਾ ਲਏ ਜਿਹੜੇ ਹਾਲਾਤ
ਤੁਸੀਂ ਦੇਖਿਆ ਸਾਰੇ ਨੂੰ ਕਰ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਦੱਸਿਆ ਉਹਨਾਂ ਨੂੰ, ਦੱਸਿਆ। ਅਸੀਂ ਬਹਿ ਕੇ ਕਰਦੇ ਹਾਂ।
ਬਾਕੀ ਸਰ ਕੋਈ ਗੱਲ ਨਹੀਂ, ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ। ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਇਹਨੇ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕਰਤੀ, ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚੇ।
ਮੈਂ ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਚ ਹਾਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ। ਜਾਂ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਂ ਮੈਂ ਕਹਿੰਦਾ ਹੁੰਦਾ ਨਲਾਇਕ ਸਰਕਾਰ। ਚਲੋ ਜੀ, ਚਲੋ। ਸਵੇਰੇ ਚਾਲੀ ਟਰਾਲੀਆਂ ਤਾਂ ਅਸੀਂ ਚਾਲੀ ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ ਹੁਣ।
ਦੋ ਮਿੰਟ, ਦੋ ਮਿੰਟ।
ਹਾਂਜੀ ਹਾਂਜੀ। ਤਿੰਨ ਚਾਰ ਸੌ ਫੀਟ ਦੀ ਬੋਰੀ ਭੇਜਦੇ ਹਾਂ। ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ ਉਹਦੇ ਟਰੱਕ ਕਦੋਂ ਮੈਂ ਵੱਡੇ ਮੰਗਾਉਣਾ ਟਰਾਲੇ। ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ, ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ?
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈ ਦੀਆਂ ਜੀ, ਚਾਰ ਟਰਾਲੀਆਂ ਭਰ ਕੇ
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੇ ਗੱਲ- ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਉਹਨਾਂ ਦੇ ਕੱਚੇ ਕੋਠੇ ਵੀ ਬਾਦਲ ਸਾਹਿਬ ਚੋਣ ਦੇ ਆ ਜੀ। ਠੀਕ ਹੈ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤੁਹਾਨੂੰ ਤਰਪਾਲਾਂ, ਹਾਂਜੀ।
ਤਰਪਾਲਾਂ ਤਰਪਾਲਾਂ।
ਆਪਾਂ ਮੱਛਰਦਾਨੀਆਂ, ਤਰਪਾਲਾਂ। ਮੈਂ ਸਵੇਰੇ, ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ, ਅਸੀਂ ਪਹੁੰਚਾ ਦਾਂਗੇ।
ਆ ਬੀਬੀਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਕ ਮਿੰਟ ਗੱਲ ਕਰ ਦਿਓ।
ਕਿੱਥੇ ਨਹੀਂ ਅੱਗੇ ਨਹੀਂ ਆਇਆ ਹੁਣ ਬੀਬੀਆਂ ਨੂੰ ਮਿਲਾ ਲਓ ਬਸ ਠੀਕ ਹੈ।
ਤੁਸੀਂ ਐਂ ਮੈਂ
ਨਹੀਂ ਅੱਗੇ ਨਹੀਂ ਆਇਆ।
ਮੈਂ ਹੁਣੇ ਬੱਬੇ ਵਾਲੀ ਸਾਹਿਬ ਭੇਜ ਦਾਂਗਾ ਕੱਲ ਸ਼ਾਮ ਤੱਕ। ਅਸੀਂ ਅਸੀਂ ਰਾਸ਼ਨ ਵਗੈਰਾ ਸਾਰਾ ਭੇਜ ਦਿੰਦੇ ਹਾਂ, ਕੱਲ ਹੀ ਆ ਜਾਊਗਾ। ਕੱਲ ਤੁਸੀਂ ਸਵੇਰੇ ਨਾ
ਆ ਸਵੇਰੇ ਆਈਆਂ ਟਰਾਲੀਆਂ ਵੀਰੇ, ਤਿੰਨ ਸੌ ਬੋਰੀ ਫੀਡ ਲੈ ਕੇ ਆ, ਉਹ ਪਿੰਡ ਟਰਾਲੀ ਖੁੱਦੀਆਂ, ਚਾਲੀ ਟਰਾਲੀਆਂ ਟੁੱਟ ਗਈਆਂ, ਸਵੇਰੇ ਆਏ ਗਿਆ। ਤੁਸੀਂ
ਬਾਕੀ ਪਾਣੀ ਪਾਣੀ ਤੇ ਇੱਕ ਐਂ ਕਰਿਓ, ਬਾਕੀ ਪਾਣੀ, ਰਾਸ਼ਨ ਤੇ ਸਾਰੀਆਂ ਸਮਾਨ ਬਾਬੇ ਵਾਲੀ ਸਾਹਿਬ ਕੱਲ ਸ਼ਾਮ ਤੱਕ ਪਹੁੰਚਾ ਦਿਓ।
ਤੁਸੀਂ ਪੰਜ ਛੇ ਬੰਦੇ ਜਿਹੜੇ ਸਾਬਕਾ ਸਰਪੰਚ ਜਿੰਨੇ ਨੇ ਭਾਲੂ ਨੇ, ਆ ਜਾਓ ਪਿੰਡ, ਬਹਿ ਕੇ ਲਿਸਟ ਬਣਾ ਲਾਂਗੇ।
ਠੀਕ ਹੈ ਜੀ,
ਤੇ ਉਹ ਕਿਹੜੇ ਕਿਹੜੇ ਪਿੰਡਾਂ 'ਚ ਬਾਰਾਂ ਪਿੰਡ ਨੇ, ਤੇਰਾਂ ਇੱਥੇ, ਬਾਕੀ ਪਰਲੇ ਬੰਨੇ ਪੈ ਗਏ।
ਠੀਕ ਹੈ ਜੀ,
ਤੇ ਤੁਸੀਂ ਨਾਲ ਹੀ ਲੈ ਆਓ ਸਮਾਨ ਤੇ ਮੈਂ ਵੀ ਤੁਹਾਡੇ ਨਾਲ ਆ ਜਾ, ਕਿਉਂਕਿ ਅਸੀਂ ਤਾਂ ਨਹੀਂ ਲਿਆਂਦਾ।
ਨਾਲ ਹੀ ਲੈ ਜਾਓ ਫਿਰ। ਠੀਕ ਹੈ ਜੀ,
ਬਾਦਲ ਸਾਹਿਬ, ਤੁਹਾਡੀ ਮਿਹਰਬਾਨੀ ਹੈ, ਤੁਸੀਂ ਲੋਕਾਂ ਦੇ ਸੁਣਨ ਆਏ ਹੋ। ਧੰਨਵਾਦ ਸਰਦਾਰ ਬੱਬੇਹਾਲੀ ਸਾਹਿਬ ਦਾ।
ਕਿਉਂਕਿ ਜੇ ਕਾਕਾ
ਆਪਣਾ ਜਿੰਨੇ ਕਬੱਡੀ ਕਲੱਬ ਦੇ ਮੁੰਡੇ ਆ ਸੇਵਾ ਕਰਦੇ ਪਏ ਨੇ, ਬੱਬੇਹਾਲੀ ਸਾਹਿਬ ਨੂੰ ਪੁੱਛ ਕੇ ਬੜੇ ਵਧੀਆ ਜਿੰਨੀ ਵੀ ਮਦਦ ਹੋਈ ਹੈ ਨੌਜਵਾਨ ਕਰਦੇ ਪਏ ਨੇ। ਚਲੋ ਜੋ ਤੁਸੀਂ ਆਏ ਜੇ, ਤੁਹਾਡਾ ਕੋਟੀ ਕੋਟੀ ਧੰਨਵਾਦ ਹੈ ਜੀ।
ਕਾਕਾ ਇੱਕ ਮਿੰਟ ਠਹਿਰ ਜਾ, ਹੁਣ ਧੰਨਵਾਦ ਕਾਕਾ। ਅਸੀਂ ਹੁਣ ਤਾਂ ਨਹੀਂ ਲਿਆਂਦਾ ਤੇ ਏਦਾਂ ਖੋਹ ਮੋਈ ਪੈਣੀ ਆ ਤੇ ਸਮਾਨ ਤੁਹਾਡੇ ਮੈਂ ਨਾਲ ਆਵਾਂਗਾ।
ਉਹ ਠੀਕ ਨਹੀਂ।
ਤੁਸੀਂ ਲਿਸਟਾਂ ਬਣਾ ਲਿਓ, ਜਿਹੜੇ ਪਿੰਡ ਜਿਹੜੇ ਪਿੰਡ ਚ ਕਹੋਗੇ ਫਿਰ ਟਰਾਲੀਆਂ ਭੇਜ ਦਾਂਗੇ।
ਕੱਲ ਕੱਲ ਕੱਲ
ਜਿੰਨੀ ਜਿੰਨੀ ਇੱਕ ਘਰ 'ਚ ਫੀਡ ਦੀਆਂ ਬੋਰੀਆਂ ਇੱਕ ਇੱਕ ਘਰ 'ਚ ਤੁਸੀਂ ਲਾਈ ਜਾਇਓ, ਮੈਂ ਨਾਲ ਆ ਜਾਵਾਂਗਾ। ਤੁਸੀਂ ਪੰਜ ਕੁ ਬੰਦੇ ਨਾ, ਤੁਸੀਂ ਸਾਰੇ ਸਕੱਤਰ ਹੋਣੀ ਆ ਜਾਓ ਪਿੰਡ, ਉੱਥੋਂ ਮੈਂ ਲਾ।
ਨਾਲੇ ਬਾਦਲ ਸਾਹਿਬ ਸੇਵਾਦਾਰ ਸਾਨੂੰ ਵਧੀਆ ਦਿੱਤਾ ਤੁਸੀਂ।
ਨਹੀਂ ਨਹੀਂ ਕੋਈ ਗੱਲ ਨਹੀਂ।
ਠੀਕ ਹੈ ਜੀ, ਕੱਲ ਤੱਕ ਸਾਰਾ ਸਮਾਨ ਭੇਜ ਦਿਓ। ਮੈਂ ਦੀਨਾਨਗਰ ਖੜਾ ਤੇ ਮੈਂ ਧੰਨਵਾਦ ਕਰਨਾ ਚਾਹਣਾ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦਾ ਤੇ ਆਪਣੇ ਪ੍ਰਧਾਨ ਸਾਹਿਬ ਆਪਣੇ ਦੀਨਾਨਗਰ ਸ਼ਹਿਰ ਦੇ
ਮਾਈ
ਕਿ ਇਹਨਾਂ ਇਹਨਾਂ ਨੇ ਤੇ ਚਾਵਲਾ ਸਾਹਿਬ ਜਿਹੜੇ ਸਾਡੇ ਹਲਕਾ ਇੰਚਾਰਜ ਹੈ, ਅੱਜ ਉਹਨਾਂ ਨੇ ਮੇਰੀ ਅਪੀਲ ਤੇ ਸੌ ਟਰਾਲੀਆਂ ਜਿਹੜੇ ਜਿਹਦੇ ਵਿੱਚ ਦੁੱਧ ਵੀ ਹੈ, ਜਿਹਦੇ ਵਿੱਚ ਤੂੜੀ ਵੀ ਹੈਗੀ, ਰਾਸ਼ਨ ਵੀ ਹੈਗਾ ਤੇ ਜੋ ਜੋ ਜੇਸੀਬੀ ਨਾਲ ਲੈ ਕੇ ਹੈ ਆ ਸੇਵਾ ਕਰਦੇ ਚੱਲੇ ਆ। ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਯਾਰ, ਬਹੁਤ ਵੱਡੀ ਪੁੰਨ ਦਾ ਕੰਮ ਕੀਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਹੁਣ ਗੁਰਦਾਸਪੁਰ ਅਹ, ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ 'ਚ ਖੜਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ akali dal ਦੇ ਵਰਕਰਾਂ ਨੇ ਆ ਚਾਲੀ ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ ਚਾਲੀ ਅਹ, ਟਰਾਲੀਆਂ ਦੀ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦੇ ਵੀ ਤਿੰਨ ਸੌ ਬੋਰੀ ਉਹ ਕੱਲ੍ਹ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ੍ਹ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਅਹ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਅਸੀਂ ਮੈਂ ਕੱਲ੍ਹ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ। ਸਾਰੇ ਦਰਿਆ ਪੱਕੇ ਕਰ ਦਿੱਤੇ ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦਾ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ ਦੇ ਬਾਲਿਆਂ ਵਾਲੇ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਕੇ ਜਾ ਕਰਨਗੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਰੋਸੇ ਦਾ, ਚਰਗੁੰਡਾ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਨੂੰ ਸਾਰਾ ਜਾਇਜ਼ਾ ਲਿਆ ਜਿਹੜੇ ਹਾਲਾਤ ਨੇ।
ਤੁਸੀਂ ਦੇਖਿਆ ਸਾਰੇ ਨੂੰ ਗੱਲ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਦੱਸਿਆ ਉਹਨਾਂ ਨੂੰ, ਦੱਸਿਆ। ਅਸੀਂ ਕੋਈ ਬਹਿ ਕੇ ਕਰਦੇ ਹਾਂ
ਜਗ੍ਹਾ ਜਗ੍ਹਾ ਤੇ ਬਾਕੀ ਸਰ ਕੋਈ ਗੱਲ ਨਹੀਂ, ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ, ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਕਹਿੰਦੇ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕਰਤੀ, ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚਿਆ।
ਮੈਂ ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਚ ਹਾਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ। ਜਾਂ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਂ ਮੈਂ ਕਹਿੰਦਾ ਹੁੰਦਾ ਨਲਾਇਕ ਸਰਕਾਰ। ਚਲੋ ਜੀ, ਚਲੋ। ਸਵੇਰੇ ਚਾਲੀ ਟਰਾਲੀਆਂ ਤਾਂ ਅਸੀਂ ਚਾਲੀ ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ ਹੁਣ। ਹਾਂਜੀ ਹਾਂਜੀ। ਤਿੰਨ ਚਾਰ ਸੌ ਫੀਡ ਦੀ ਬੋਰੀ ਭੇਜਦੇ ਹਾਂ। ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ ਉਹਦੇ ਟਰੱਕ ਕਦੋਂ ਮੈਂ ਵੱਡੇ ਮੰਗਾਉਣਾ ਟਰਾਲੇ ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ, ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ?
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈਆਂ ਜੀ, ਚਾਰ ਟਰਾਲੀਆਂ ਭਰ ਕੇ
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੇ ਗੱਲ ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਉਹਨਾਂ ਦੇ ਕੱਚੇ ਕੋਠੇ ਵੀ ਬਾਦਲ ਸਾਹਿਬ ਚੋਂਦੇ ਆ ਜੀ। ਠੀਕ ਹੈ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤਰਪਾਲਾਂ, ਤਰਪਾਲਾਂ, ਤੁਹਾਨੂੰ ਤਰਪਾਲਾਂ, ਆਪਾਂ ਮੱਛਰਦਾਨੀਆਂ, ਤਰਪਾਲਾਂ।
ਹਾਂਜੀ।
ਮੈਂ ਸਵੇਰੇ ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ। ਅਸੀਂ ਪਹੁੰਚਾ ਦਾਂਗੇ।
ਅੱਗੇ ਆਲੇ ਵੀ
ਬੀਬੀਆਂ ਨੇ ਸਤਿ ਸ਼੍ਰੀ ਅਕਾਲ ਜੀ। ਚਲੋ। ਇੱਕ ਮਿੰਟ ਗੱਲ ਕਰ ਦਿਓ।
ਕਿੱਥੇ ਨਹੀਂ, ਅੱਗੇ ਨਹੀਂ ਜਾਣਾ ਹੁਣ, ਬੀਬੀਆਂ ਨੂੰ ਮਿਲਾ ਲਓ ਬਸ, ਠੀਕ ਹੈ।
ਤੁਸੀਂ ਐਂ ਮੈਂ
ਨਹੀਂ, ਅੱਗੇ ਨਹੀਂ ਆਇਆ।
ਮੈਂ ਹੁਣੀ ਬੱਬਿਆਂ ਸਾਹਿਬ ਭੇਜਣਾ ਕੱਲ ਅਸੀਂ ਅਸੀਂ ਰਾਸ਼ਨ ਵਗੈਰਾ ਸਾਰਾ ਭੇਜ ਦਿੰਦੇ, ਕੱਲ ਹੀ ਆ ਜਾਊਗਾ ਕੱਲ।
ਸਵੇਰੇ ਆਈਆਂ ਟਰਾਲੀਆਂ ਵੀਰੇ, ਤੇ ਤਿੰਨ ਸੌ ਬੋਰੀ ਫੀਡ ਦਾ ਕਿਹਾ, ਉਹ ਪਿੰਡ ਟਰਾਲੀ ਗੁੱਡੀਆਂ ਚਾਲੀ ਟਰਾਲੀਆਂ ਤੂੜੀ ਦੀਆਂ ਸਵੇਰੇ ਆ ਜਾਣਗੀਆਂ।
ਠੀਕ ਹੈ ਜੀ।
ਤੁਸੀਂ
ਬਾਕੀ ਪਾਣੀ ਪਾਣੀ ਤੇ ਇੱਕ ਐਂ ਕਰਿਓ, ਬਾਕੀ ਪਾਣੀ, ਰਾਸ਼ਨ ਤੇ ਸਾਰੀਆਂ ਸਮਾਨ ਬਾਬੇ ਵਾਲੀ ਸਾਹਿਬ ਕੱਲ ਸ਼ਾਮ ਤੱਕ ਪਹੁੰਚਾ ਦਿਓ।
ਤੁਸੀਂ ਪੰਜ ਛੇ ਬੰਦੇ ਜਿਹੜੇ ਸਾਬਕਾ ਸਰਪੰਚ ਜਿੰਨੇ ਨੇ ਭਾਲੇ ਨੇ, ਆ ਜਾਓ ਪਿੰਡ, ਲੈ ਕੇ ਲਿਸਟ ਬਣਾ ਲਾਂਗੇ।
ਠੀਕ ਹੈ ਜੀ,
ਤੇ ਉਹ ਕਿਹੜੇ ਕਿਹੜੇ ਪਿੰਡਾਂ 'ਚ, ਬਾਰਾਂ ਪਿੰਡ ਨੇ, ਤੇਰਾਂ ਇੱਥੇ, ਬਾਕੀ ਪਰਲੇ ਬੰਨੇ ਪੈ ਗਏ।
ਠੀਕ ਹੈ ਜੀ, ਠੀਕ ਹੈ ਜੀ, ਨਾਲ ਹੀ ਲੈ ਜਾਓ ਫਿਰ।
ਤੇ ਤੁਸੀਂ ਨਾਲ ਹੀ ਲੈ ਆਓ ਸਮਾਨ ਤੇ ਮੈਂ ਵੀ ਤੁਹਾਡੇ ਨਾਲ ਆਉਂਦਾ, ਕਿਉਂਕਿ ਅਸੀਂ ਤਾਂ ਨਹੀਂ ਲਿਆਂਦਾ।
ਠੀਕ ਹੈ ਜੀ, ਠੀਕ ਹੈ।
ਬਾਦਲ ਸਾਹਿਬ, ਤੁਹਾਡੀ ਮਿਹਰਬਾਨੀ ਹੈ, ਤੁਸੀਂ ਲੋਕਾਂ ਦੇ ਸੁਣਨ ਆਏ ਹੋ। ਧੰਨਵਾਦ ਸਰਦਾਰ ਬੱਬੇਹਾਲ ਸਾਹਿਬ ਦਾ।
ਕਿਉਂਕਿ ਜੇ ਕਾਕਾ
ਆਪਣਾ ਜਿੰਨਾ ਕਬੱਡੀ ਕਲੱਬ ਦੇ ਮੁੰਡਿਆਂ ਸੇਵਾ ਕਰਦੇ ਪਏ ਨੇ, ਬੱਬੇਹਾਲ ਸਾਹਿਬ ਨੂੰ ਪੁੱਛ ਕੇ ਬੜੇ ਵਧੀਆ ਜਿੰਨੀ ਵੀ ਮਦਦ ਹੋਈ ਹੈ ਨੌਜਵਾਨ ਕਰਦੇ ਪਏ ਨੇ। ਚਲੋ ਜੋ ਤੁਸੀਂ ਆਏ ਜੇ, ਤੁਹਾਡਾ ਕੋਟੀ ਕੋਟੀ ਧੰਨਵਾਦ ਹੈ ਜੀ।
ਕਾਕਾ ਇੱਕ ਮਿੰਟ ਠਹਿਰ ਜਾ, ਹੁਣ ਧਮਾਲ ਕਾਕਾ। ਅਸੀਂ ਹੁਣ ਤਾਂ ਨਹੀਂ ਲਿਆਂਦਾ ਤੇ ਏਦਾਂ ਖੋਹ ਮੋਈ ਪੈਣੀ ਆ ਤੇ ਸਮਾਨ ਤੁਹਾਡੇ ਮੈਂ ਨਾਲ ਆਵਾਂਗਾ। ਤੁਸੀਂ ਲਿਸਟਾਂ ਬਣਾ ਲਿਓ, ਜਿਹੜੇ ਪਿੰਡ ਜਿਹੜੇ ਪਿੰਡ ਚ ਕਹੋਗੇ ਫਿਰ ਟਰਾਲੀਆਂ ਭੇਜ ਦਾਂਗੇ।
ਕੱਲ ਕੱਲ ਕੱਲ
ਜਿੰਨੀ ਜਿੰਨੀ ਇੱਕ ਘਰ 'ਚ ਫੀਡ ਦੀਆਂ ਬੋਰੀਆਂ ਇੱਕ ਇੱਕ ਘਰ 'ਚ ਤੁਸੀਂ ਲਾਈ ਜਾਇਓ, ਮੈਂ ਨਾਲ ਆ ਜਾਵਾਂਗਾ। ਤੁਸੀਂ ਪੰਜ ਕੁ ਬੰਦੇ ਨਾ, ਤੁਸੀਂ ਸਾਰੇ ਸਕੱਤਰ ਹੋਣੀ ਆ ਜਾਓ ਪਿੰਡ, ਉੱਥੋਂ ਮੈਂ ਲਾ।
ਨਾਲੇ ਬਾਦਲ ਸਾਹਿਬ, ਸੇਵਾਦਾਰ ਸਾਨੂੰ ਵਧੀਆ ਦਿੱਤਾ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਕੱਲ ਤੱਕ ਸਾਰਾ ਸਮਾਨ ਭੇਜ ਦਿਓ। ਮੈਂ ਦੀਨਾ ਨਗਰ ਖੜਾ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦਾ ਤੇ ਆਪਣੇ ਪ੍ਰਧਾਨ ਸਾਹਿਬ ਆਪਣੇ ਦੀਨਾਨਗਰ ਸ਼ਹਿਰ ਦੇ ਕਿ ਇਹਨਾਂ ਇਹਨਾਂ ਨੇ ਤੇ ਚਾਵਲਾ ਸਾਹਿਬ ਜਿਹੜੇ ਸਾਡੇ ਹਲਕਾ ਇੰਚਾਰਜ ਹੈ, ਅੱਜ ਉਹਨਾਂ ਨੇ ਮੇਰੀ ਅਪੀਲ ਤੇ ਸੌ ਟਰਾਲੀਆਂ ਜਿਹੜੇ ਜਿਹਦੇ ਵਿੱਚ ਦੁੱਧ ਵੀ ਹੈ, ਜਿਹਦੇ ਵਿੱਚ ਤੂੜੀ ਵੀ ਹੈਗੀ, ਰਾਸ਼ਨ ਵੀ ਹੈਗਾ ਤੇ ਜੋ ਜੋ ਜੇਸੀਬੀ ਨਾਲ ਲੈ ਕੇ ਹੈ ਆ ਸੇਵਾ ਕਰਦੇ ਆ ਚੱਲੇ ਆ। ਮੈਂ ਤੁਹਾਡਾ ਧੰਨਵਾਦ ਕਰਦਾ ਯਾਰ, ਬਹੁਤ ਵੱਡੀ ਪੁੰਨ ਦਾ ਕੰਮ ਕੀਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ 'ਚ ਖੜਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ akali dal ਦੇ ਵਰਕਰਾਂ ਨੇ ਆ ਚਾਲੀ ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ ਚਾਲੀ ਟਰਾਲੀਆਂ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦੇ ਵੀ ਤਿੰਨ ਸੌ ਬੋਰੀ ਉਹ ਕੱਲ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਅਹ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਅਸੀਂ ਮੈਂ ਕੱਲ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ। ਸਾਰੇ ਦਰਿਆ ਪੱਕੇ ਕਰ ਦਿੱਤੇ, ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦਾ ਨਾ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ ਦੇ ਬਾਲਿਆਂ ਵਾਲੇ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਕੇ ਜਾ ਕਰਨੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਰੋਸੇ ਦਾ, ਚਰਦੂੰਡਾ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਸਾਹਿਬ ਆਉਂਦੇ ਵੇਖੋ ਸਾਰਾ ਜਾਇਜ਼ਾ ਜਿਹੜੇ ਹਾਲਾਤ ਨੇ।
ਤੁਸੀਂ ਦੇਖਿਆ ਸਾਰਿਆਂ ਨੂੰ ਕਰ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਦੱਸਿਆ ਉਹਨਾਂ ਨੂੰ, ਦੱਸਿਆ। ਅਸੀਂ ਬਹਿ ਕੇ ਕਰਦੇ ਹਾਂ
ਜਗ੍ਹਾ ਜਗ੍ਹਾ ਤੇ। ਬਾਕੀ ਸਰ ਕੋਈ ਗੱਲ ਨਹੀਂ, ਆਪਣਾ ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ। ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਤੁਸੀਂ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕਰਤੀ, ਮੋਰਿਆਂ 'ਚ ਬੋਰੀਆਂ ਪਾਉਂਦੇ, ਮੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚਿਆ।
ਨਹੀਂ, ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਚ ਹਾਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ, ਜਾਂ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਂ ਮੈਂ ਕਹਿੰਦਾ ਹੁੰਦਾ ਨਲਾਇਕ ਸਰਕਾਰ। ਚਲੋ ਜੀ, ਚਲੋ। ਸਵੇਰੇ ਚਾਲੀ ਟਰਾਲੀਆਂ ਤਾਂ ਅਸੀਂ ਚਾਲੀ ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ ਹੁਣ। ਹਾਂਜੀ ਹਾਂਜੀ। ਤਿੰਨ ਚਾਰ ਸੌ ਫੀਡ ਦੀ ਬੋਰੀ ਭੇਜਦੇ ਹਾਂ। ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ ਉਹਦੇ ਟਰੱਕ ਕਦੋਂ ਮੈਂ ਵੱਡੇ ਮੰਗਾਉਣਾ ਟਰਾਲੇ ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ, ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ?
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈਆਂ ਜੀ, ਚਾਰ ਟਰਾਲੀਆਂ ਭਰ ਕੇ ਉਹਨਾਂ ਦੇ ਕੱਚੇ ਕੋਠੇ ਵੀ ਬਾਦ ਸਾਹਿਬ ਚੋਂਦੇ ਆ ਜੀ।
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੇ ਗੱਲ- ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਠੀਕ ਹੈ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤਰਪਾਲਾਂ, ਤਰਪਾਲਾਂ, ਤੁਹਾਨੂੰ ਤਰਪਾਲਾਂ, ਆਪਾਂ ਮੱਛਰਦਾਨੀਆਂ, ਤਰਪਾਲਾਂ।
ਹਾਂਜੀ।
ਮੈਂ ਸਵੇਰੇ ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ। ਅਸੀਂ ਪਹੁੰਚਾ ਦਾਂਗੇ।
ਥੋੜੀ ਜਿਹੀ ਅੱਗੇ ਆਲੇ ਵੀ ਉੱਥੇ ਬੀਬੀ
ਆ ਬੀਬੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਚਲੋ।